ਜਮਾ ਘਰੇਲੂ ਪਸ਼ੂ ਪਾਲਕ ਆ, ਕੋਈ ਵਪਾਰ ਦਾ ਕੰਮ ਨਹੀਂ ਭਰਾ ਦਾ। ਵੀਡੀਓ ਆ ਜਿਹੜੀ ਬਾਈ ਜੀ ਉਹ 19 ਮਾਰਚ 2025 ਦੀ ਵੀਡੀਓ ਆ। ਕੋਈ ਨਹੀਂ ਬਾਈ, ਬੰਨ ਲਾ, ਬੰਨ ਲਾ। ਆ ਦੋ ਸੂਏ ਤੁਹਾਡੇ ਕੋਲ ਹੀ ਇਹਨੇ ਵੱਛੀਆਂ ਦਿੱਤੀਆਂ ਹਨਾ?
ਹਾਂਜੀ, ਸਾਡੇ ਕੋਲ ਹੀ ਵੱਛੀਆਂ ਤੇ ਘਰ ਦੀ ਵੈੜ ਸੀ ਆਪਣੀ।
ਹਾਂ, ਤੇ ਪਿਛਲੇ ਸੂਏ ਬਾਈ ਦੂਸਰੇ ਕਿੰਨਾ ਕੁ ਦੁੱਧ ਦਿੱਤਾ ਤੁਹਾਡੇ ਕੋਲ ਇਹਨੇ?
16 ਲੀਟਰ ਦੁੱਧ ਸੀਗਾ ਜੀ।
ਜਮਾ Ronak dairyfarm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਜੀ ਪਿੰਡ ਭੁੱਖਿਆਂ ਵਾਲੀ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਵੀਰ ਹੋਰਾਂ ਨੂੰ ਤਲਵੰਡੀ ਸਾਬੋ। ਜਮਾ ਘਰੇਲੂ ਪਸ਼ੂ ਪਾਲਕ ਦੇ ਘਰੋਂ ਵੀਡੀਓ ਆ ਵੀਰੇ। ਤੀਸਰਾ ਸੂਆ ਬਾਈ ਨੇ ਐਚਐਫ ਗਾਂ ਸੇਲ ਕਰਨੀ ਆ। ਕਿੰਨਾ ਦੁੱਧ ਦਿੱਤਾ ਇਹਨੇ ਦੋ ਸੂਇਆਂ 'ਚ ਇਹਨਾਂ ਦੇ ਘਰੇ, ਕੀ ਮੁੱਲ ਰਹੂਗਾ, ਵੀਡੀਓ ਦੇ ਵਿੱਚ ਹੀ ਮੁੱਲ ਕਰਾਵਾਂਗੇ। ਆਹ ਦੇਖ ਲਓ, ਇਹ ਆ ਗਈ ਪਹਿਲੇ ਸੂਏ ਦੀ ਇਹਦੀ ਵੱਛੀ ਤੇ ਨੰਬਰ 2 ਤੇ ਆ ਦੂਸਰੇ ਸੂਏ ਦੀ। ਹੁਣ ਤੀਜੇ ਸੂਏ ਵਾਸਤੇ ਬਾਈ ਜੀ ਗਾਂ ਨੇ ਸੂਣਾਗਾ। 2-4 ਦਿਨਾਂ ਦੀ ਜਿੰਨੇ ਦੀ ਕੱਚੀ ਹੈਗੀ ਆ, ਐ ਨਹੀਂ ਪਤਾ ਬਾਈ ਕਹਿੰਦਾ ਇੱਕ ਅੱਧੇ ਦਿਨ ਅੱਜ ਸੂਈ ਪਵੇ। ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਦੇ ਆ, ਕੀ ਮੁੱਲ ਰਹੂਗਾ। ਗਾਂ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਆ ਜਾ ਵੀਰੇ। ਹੋਰ ਕੀ ਹਾਲ ਹੈ ਵੀਰੇ?
ਵਧੀਆ ਜੀ ਵਧੀਆ।
ਪਹਿਲਾਂ ਤਾਂ ਬਾਈ ਆਪਦਾ ਮੋਬਾਈਲ ਨੰਬਰ ਬੋਲ ਦੇ।
79736।
ਹਾਂਜੀ।
50960।
ਠੀਕ ਆ, ਬਾਈ ਦਾ ਵੀਡੀਓ ਦੇ ਉੱਪਰ ਮੋਬਾਈਲ ਨੰਬਰ ਚੱਲੀ ਜਾਂਦਾ। ਕਿੰਨਵੇਂ ਸੂਏ ਆ ਹੁਣ ਬਾਈ, ਤੁਸੀਂ ਡਿਟੇਲ ਦੇ ਦਿਓ ਇੱਕ ਮੋਟੀ ਮੋਟੀ।
ਤੀਜੇ ਸੂਏ ਹੈਗੀ ਇਹ।
ਤੀਸਰੇ ਸੂਏ ਸੂਣਾ ਆ।
ਹਾਂਜੀ।
ਦੋ ਸੂਏ ਤੁਹਾਡੇ ਕੋਲ ਹੀ ਇਹਨੇ ਵੱਛੀਆਂ ਦਿੱਤੀਆਂ ਹਨਾ?
ਹਾਂਜੀ, ਸਾਡੇ ਕੋਲ ਹੀ ਵੱਛੀਆਂ ਤੇ ਘਰ ਦੀ ਵੈੜ ਸੀ ਆਪਣੀ।
ਹਾਂ, ਤੇ ਪਿਛਲੇ ਸੂਏ ਬਾਈ ਦੂਸਰੇ ਕਿੰਨਾ ਕੁ ਦੁੱਧ ਦਿੱਤਾ ਤੁਹਾਡੇ ਕੋਲ ਇਹਨੇ?
16 ਲੀਟਰ ਦੁੱਧ ਸੀਗਾ ਜੀ।
ਜਮਾ ਨੈਟ ਫਿੱਟ, ਕੋਈ ਵਪਾਰ ਵਾਲਾ ਕੰਮ ਨਹੀਂ।
ਹਾਂ, ਜਮਾ ਫਿੱਟ।
ਆਹ ਦੇਖ ਲਓ, ਬਾਈ ਕਹਿੰਦਾ ਕੋਈ ਘਰ ਦੀ ਘਰੇਲੂ, ਚਲੋ 100 ਮਜਬੂਰੀ ਹੁੰਦੀ ਹੈ ਬੰਦੇ ਨੇ ਤਾਂ ਸੇਲ ਕਰਨੀ ਆ। ਕੱਲਾ ਕਹਿੰਦੇ ਪਸ਼ੂ ਰੱਖਦੇ ਆ ਬਾਈ ਇੱਕ ਦੋ ਬਸ ਆਹੀ ਨਗ ਹਨਾ ਬਾਈ।
ਹਾਂਜੀ ਬਾਈ ਜੀ।
16 ਕਿਲੋ ਦੁੱਧ ਦਿੱਤਾ ਪਿਛਲੇ ਸੂਏ।
ਹਾਂਜੀ।
ਠੀਕ ਹੈ, ਤੇ ਐਤਕੀ ਕਿਹੜੇ ਸੀਮਨ ਤੋਂ ਗੱਭਣ ਆ, ਪਤਾ ਕੁਛ?
ਐਂ ਤਾਂ ਨਹੀਂ ਪਤਾ ਜੀ।
ਐ ਨਹੀਂ ਪਤਾ, ਚਲ ਠੀਕ ਆ, ਠੀਕ ਆ ਬਾਈ। ਬਾਕੀ ਇਹਨੂੰ ਤੋਰ ਕੇ ਦਿਖਾ ਦੇ ਬਾਈ ਇੱਕ ਵਾਰੀ, ਖੋਲ ਲਾ, ਕੋਈ ਨਹੀਂ ਤੋਰ ਲੈਨੇ ਆਪਾਂ।
ਦਿਖਾ ਦੇ।
ਜੇ ਕਿਸੇ ਭਰਾ ਨੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਐਡ ਕਰਾਉਣੀ ਆ ਤਾਂ ਬਾਈ ਜੀ ਮੇਰਾ ਹੇਠਾਂ ਨੰਬਰ ਆ 7529000631। ਇੱਧਰ ਨੂੰ ਲਿਆ, ਕੋਈ ਨਹੀਂ। ਆਹ ਦੇਖ ਲਓ ਬਾਈ, ਤੁਹਾਨੂੰ ਤੋਰ ਕੇ ਆਪਾਂ ਗਾਂ ਚੈੱਕ ਕਰਾਉਂਦੇ ਆ। ਬਾਈ ਕਹਿੰਦਾ ਮੌਕੇ ਤੇ ਇੰਨੀ ਬਣਦੀ ਹੈ ਜਦੋਂ ਬਸ ਵੱਟ ਕਰਦੀ ਕਰਦੀ ਲੇਵਾ ਨਾ ਬੈਠਿਆ ਨਹੀਂ ਜਾਂਦਾ। ਜਮਾ ਘਰੇਲੂ ਪਸ਼ੂ ਪਾਲਕ ਆ, ਕੋਈ ਵਪਾਰ ਦਾ ਕੰਮ ਨਹੀਂ ਭਰਾ ਦਾ। ਵੀਡੀਓ ਆ ਜਿਹੜੀ ਬਾਈ ਜੀ ਉਹ 19 ਮਾਰਚ 2025 ਦੀ ਵੀਡੀਓ ਆ। ਕੋਈ ਨਹੀਂ ਬਾਈ, ਬੰਨ ਲਾ, ਬੰਨ ਲਾ। ਪਸ਼ੂ ਆਇਆ ਨਾ ਬਗਾਨੇ ਬੰਦੇ ਤੋਂ ਥੋੜਾ ਜਿਹਾ ਓਪਰਾ ਜ਼ਰੂਰ ਕਰ ਜਾਂਦਾ। ਆ ਇਹਦੀਆਂ ਪਹਿਲੇ ਤੇ ਦੂਸਰੇ ਸੂਏ ਦੀਆਂ ਦੋਵੇਂ ਇਹਦੀਆਂ ਵੱਛੀਆਂ ਆ ਗਈਆਂ ਵੀਰੇ। ਕਰਮ ਵਾਲੀ ਦੇ ਕੁਛ ਕੁ ਦਿਨ ਹੁਣ ਬਾਕੀ ਆ। ਮੁੱਲ ਆਪਾਂ ਬਾਈ ਤੋਂ ਕਨਫਰਮ ਕਰਾ ਦਿੰਦੇ ਆ ਕਿੰਨਾ ਮੁੱਲ ਰਹੂਗਾ। ਹੋਰ ਕੀ ਹਾਲ ਆ ਬਾਈ? ਤੇ ਮੁੱਲ ਦੱਸ ਦੇ ਵੀਰ ਬਣੇ, ਜਾਇਜ਼ ਜਿਹਾ ਮੁੱਲ ਕਰੀ ਹਨਾ, ਆਪਾਂ ਕਹਿੰਦੇ ਤੇਰਾ ਸੌਦਾ ਛੇਤੀ ਤੋਂ ਛੇਤੀ ਹੋ ਜੇ। ਕੀ ਮੁੱਲ ਕਰਦੇ ਹੋ ਇਹਦਾ?
75,000 ਜੀ।
75,000?
ਹਾਂਜੀ।
ਨੈਟ ਫਿੱਟ ਕਿੰਨੇ ਕੁ ਦੀ ਛੱਡ ਦੋਗੇ ਕਿ ਛੋਟ ਛੱਪਾ ਜਿਹਾ ਕਰੋਗੇ ਬਸ?
ਛੋਟ ਛੱਪਾ ਕਰ ਦਾਂਗੇ ਕੋਈ ਨਾ।
75,000 ਬਾਈ ਜੀ ਮੁੱਲ ਆ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜੋ। ਪਿੰਡ ਆ ਗਿਆ ਭੁੱਖਿਆਂ ਵਾਲੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਤਲਵੰਡੀ ਸਾਬੋ। ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਤੇ ਗਾਂ ਵੀਰੇ ਬਾਕੀ ਹੈਗੀ ਆ, ਚੀਜ਼ ਆ ਵਧੀਆ ਹੈਗੀ, ਘਰੇ ਦੁੱਧ ਪੀਣ ਨੂੰ ਚੰਗੀ ਆ, ਵਧੀਆ ਠੰਡੀ ਸੀਲ ਆ।
ਹਾਂਜੀ ਬਈ, ਵਧੀਆ ਠੰਡੀ ਸੀ ਆ।
ਬਾਕੀ ਥਣਾਂ ਥੁਣਾਂ ਤੇ ਹੱਥ ਮਾਰ ਕੇ ਚੈੱਕ ਜੇ ਕਰਾ ਦੇ ਹਨਾ, ਅਗਲੇ ਦੇ ਦਿਲ ਚ ਐਂ ਨਾ ਰਵੇ। ਆਹ ਦੇਖ ਲਓ, ਬਾਈ ਕਹਿੰਦਾ ਜਮਾ ਠੰਡੀ ਸੀਲ ਆ। ਆਹ ਦੇਖ, ਨਹੀਂ ਹੁੰਦੀਆਂ ਗਾਂਗਾਂ ਵੀਰੇ ਬਿਨਾਂ ਨਿਆਣੇ ਤੋਂ ਤੇ ਉਸ ਤੋਂ ਨਾ ਹੱਥ ਨਹੀਂ ਲਾਉਣ ਦਿੰਦੇ ਹੁੰਦੇ ਪਸ਼ੂ। ਘਰੇਲੂ ਜਿਹਾ ਪਰਿਵਾਰ ਆ। ਦੇਖੋ, ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ, ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ।